ਹੈਲੋ, ਹਾਂਜੀ, welcome back on our YouTube channel Fateh Vlog। ਤੇ ਅੱਜ ਦਾ ਜਿਹੜਾ ਵਲੌਗ ਹੈਗਾ, ਸ਼੍ਰੀ ਗੁਰੂ ਰਵਿਦਾਸ ਜੀਆਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਬਣਾਇਆ ਜਾ ਰਿਹਾ ਹੈਗਾ। ਤੇ ਇਹ ਪਿੰਡ ਕੋਟਲਾ ਡਡਹੇੜੀ ਦਾ ਜਿਹੜਾ ਗੁਰੂ ਘਰ ਹੈਗਾ ਹੈ ਨਾ ਜੀ, ਉਹਦੀ ਇਹ ਸਾਰੀ ਜਿਹੜੀ ਹੈਗੀ ਮਤਲਬ ਪੇਂਟ ਕੀਤਾ ਗਿਆ ਗਾ ਤੇ ਤਿਆਰੀਆਂ ਕੀਤੀਆਂ ਗਈਆਂ ਨੇਗੇ। ਤੇ ਗੁਰੂ ਜੀ ਦੇ ਬਰਥਡੇ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਜਿਹੜੀਆਂ ਇਹ ਤਿਆਰੀਆਂ ਨੇਗੀਆਂ ਜਿੰਨੀਆਂ ਵੀ ਆ, ਇਹ ਜਿਹੜੇ ਹੁਣ ਦੇ ਮਤਲਬ ਹੋਣਹਾਰ ਨੌਜਵਾਨ ਨੇ, ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈਗੀ, ਕਿਉਂਕਿ ਆਉਣ ਵਾਲਾ ਜਿਹੜਾ ਟਾਈਮ ਹੈਗਾ ਉਹ ਹੈ ਨਾ ਇਹਨਾਂ ਨੇ ਹੀ ਸੰਭਾਲਣਾ ਗਾ। ਸੋ ਇਹਨਾਂ ਨੇ ਸਾਰੀਆਂ ਤਿਆਰੀਆਂ ਕੀਤੀਆਂ ਨੇਗੀਆਂ ਮੁੰਡਿਆਂ ਨੇ। ਤੇ ਅੱਜ ਦੇ ਜਿਹੜੇ ਮੁੰਡਿਆਂ ਨੇ ਸਾਰੀ ਤਿਆਰੀ ਕੀਤੀ ਹੈਗੀ, ਮਤਲਬ ਹੁਣ ਨਗਰ ਕੀਰਤਨ ਆਉਣਾ ਗਾ ਤੇ ਉਹਦੀ ਤਿਆਰੀ ਹੋ ਰਹੀ ਹੈਗੀ। ਉੱਧਰ ਮਤਲਬ ਸਾਰਾ ਲੰਗਰ ਤਿਆਰ ਹੋ ਚੁੱਕਿਆ ਗਾ ਤੇ ਆਪਾਂ ਉਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ। ਤਾਂ ਇਸ ਤੋਂ ਪਹਿਲਾਂ, ਸਾਰੀ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਚੈਨਲ ਦੇ ਉੱਪਰ ਪਹਿਲੀ ਵਾਰੀ ਆਏ ਨੇਗੇ, ਤੇ ਜਿਹੜੇ ਪਹਿਲਾਂ ਤੋਂ ਬਣੇ ਹੋਏ ਨੇ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵਲੌਗ ਕਿੱਦਾਂ ਦਾ ਲੱਗਿਆ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਪਹਿਲਾਂ ਗੁਰੂ ਘਰ ਦੇ ਅੰਦਰੋਂ ਜਿਹੜੀ ਰੈਨੋਵੇਸ਼ਨ ਕੀਤੀ ਗਈ ਹੈਗੀ, ਉਹਦੀ ਮੈਂ ਤੁਹਾਨੂੰ ਸਾਰੀ ਦਿੱਖ ਦਿਖਾ ਦਿੰਦੀ ਹਾਂ ਅੰਦਰੋਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਵਾਲਪੇਪਰ ਸਾਰਾ ਇਹ ਲਗਾਇਆ ਗਿਆ ਗਾ, ਹੈ ਨਾ। ਇਹ ਸਾਰਾ ਇਹ ਨੌਜਵਾਨ ਮੁੰਡਿਆਂ ਨੇ ਹੀ ਕੀਤਾ ਗਾ, ਠੀਕ ਹੈ ਜੀ। ਇਹਨਾਂ ਨੇ ਬਹੁਤ ਹੀ ਜ਼ਿਆਦਾ ਸੋਹਣੀ ਡੈਕੋਰੇਸ਼ਨ ਕੀਤੀ ਹੈਗੀ। ਆਲਮੋਸਟ ਇਹਨਾਂ ਨੂੰ 6 ਮਹੀਨੇ ਹੋ ਗਏ ਤਿਆਰੀ ਕਰਦਿਆਂ ਨੂੰ। ਸੋ ਇਹ ਸਾਰੀਆਂ ਡੈਕੋਰੇਸ਼ਨਾਂ ਨੇ ਨਾ ਜੋ ਇਹਨਾਂ ਨੇ ਹੱਥੀਂ ਕੀਤੀਆਂ ਨੇ, ਵਾਲਪੇਪਰ ਨੇਗੇ ਜੋ ਇਹਨਾਂ ਨੇ ਹੱਥੀਂ ਸਾਰਾ ਕੰਮ ਕੀਤਾ ਗਾ, ਕਰਵਾਇਆ ਗਿਆ ਗਾ। ਇਹ ਸ਼੍ਰੀ ਗੁਰੂ ਰਵਿਦਾਸ ਜੀਆਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਤਿਆਰੀਆਂ ਕੀਤੀਆਂ ਗਈਆਂ ਨੇ, ਠੀਕ ਹੈ ਜੀ। ਤੇ ਇਸ ਤੋਂ ਬਾਅਦ 'ਚ ਆਪਾਂ ਤੁਹਾਨੂੰ ਸਾਰਾ ਬਾਹਰ ਦਾ ਵੀ ਵਿਊ ਦਿਖਾਵਾਂਗੇ, ਪਰ ਚੈਨਲ ਤੁਸੀਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ, ਠੀਕ ਹੈ ਜੀ, ਬਾਹਰ ਵੱਲ ਨੂੰ। ਉਹ ਸਾਰੀਆਂ ਤਿਆਰੀਆਂ ਤੁਹਾਨੂੰ ਦਿਖਾਵਾਂਗੇ ਆਪਾਂ ਕਿਸ ਤਰੀਕੇ ਦੇ ਨਾਲ ਕੀਤੀਆਂ ਜਾ ਰਹੀਆਂ ਨੇ। ਇਹ ਸਾਰੀ ਸ਼ਟਰਿੰਗ ਵਗੈਰਾ ਹੁਣ ਕੀਤੀ ਗਈ ਹੈਗੀ, ਕਿਉਂਕਿ ਬਰਸਾਤ ਦਾ ਮੌਸਮ ਹੋ ਜਾਂਦਾ ਗਾ। ਸੋ ਕੁਛ ਕੁ ਮੇਰੀਆਂ ਭੈਣਾਂ ਨੇ ਜਿਹੜੀਆਂ ਉਹ ਲੰਗਰ ਦੀ ਸੇਵਾ ਦੇ ਲਈ ਆ ਚੁੱਕੀਆਂ ਨੇਗੀਆਂ, ਤੇ ਕਿਉਂਕਿ ਲੰਗਰ ਪਾਣੀ ਤਾਂ ਵੈਸੇ ਤਕਰੀਬਨ ਤਿਆਰ ਹੀ ਹੈਗਾ ਤੇ ਸਿਰਫ ਪ੍ਰਸ਼ਾਦੇ ਰਹਿੰਦੇ ਨੇਗੇ। ਤੇ ਇੱਧਰ ਚਾਹ ਬਣ ਰਹੀ ਹੈਗੀ, ਕਿਉਂਕਿ ਤੁਹਾਨੂੰ ਦੱਸਿਆ ਹੈਗਾ ਕਿ ਨਗਰ ਕੀਰਤਨ ਨਿਕਲਣਾ ਗਾ ਤਾਂ ਉਹਦੀ ਤਿਆਰੀ ਹੋ ਰਹੀ ਹੈਗੀ। ਸਬਜ਼ੀਆਂ ਵਗੈਰਾ, ਦਾਲਾਂ ਵਗੈਰਾ ਬਣ ਚੁੱਕੀਆਂ ਨੇ, ਠੀਕ ਹੈ ਜੀ। ਇਸ ਤੋਂ ਬਾਅਦ ਆਟਾ ਗੁੰਨਣ ਦੀ ਤਿਆਰੀ, ਜਾਣੀ ਕਿ ਪ੍ਰਸ਼ਾਦਿਆਂ ਦੀ ਤਿਆਰੀ ਹੋ ਰਹੀ ਹੈ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਹੁਣ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾਵਾਂਗੇ ਨਗਰ ਕੀਰਤਨ। ਸੋ ਤੁਸੀਂ ਨੇ ਕਿਤੇ ਨਹੀਂ ਜਾਣਾ, ਚੈਨਲ ਦੇ ਉੱਪਰ ਬਣੇ ਰਹਿਣਾ ਗਾ। ਇਸੇ ਤਰੀਕੇ ਦੇ ਨਾਲ ਵੀਡੀਓ ਨੂੰ ਪਿਆਰ ਸਤਿਕਾਰ ਦਿੰਦੇ ਰਹਿਣਾ ਗਾ, ਠੀਕ ਹੈ ਜੀ। ਤੇ ਇੰਨਾ ਕਹਿੰਦੇ ਹੋਏ ਮੈਂ ਇਹੀ ਕਹੂੰਗੀ ਕਿ ਤੁਸੀਂ ਕਮੈਂਟਾਂ ਦੇ ਵਿੱਚ ਧੰਨ ਗੁਰੂ ਰਵਿਦਾਸ, ਜੈ ਗੁਰੂ ਰਵਿਦਾਸ ਜ਼ਰੂਰ ਲਿਖਣਾ, ਠੀਕ ਹੈ ਜੀ। ਤੇ ਆਜੋ ਫਿਰ ਦੇਖੀਏ ਨਗਰ ਕੀਰਤਨ ਦਾ ਵਿਊ।
ਤਾੜੀਆਂ ਦੱਬ ਕੇ ਲਾ ਦਿਓ ਇੱਕ ਵਾਰੀ ਜਰਾ।
ਸਿੱਧੇ ਰਾਹ ਤੂੰ ਮੈਨੂੰ ਪਾਈਂ ਸਤਿਗੁਰ, ਕਿਸੇ ਦੀਆਂ ਵੀ ਨਜ਼ਰਾਂ 'ਚ, ਕਿਸੇ ਦੀਆਂ ਵੀ ਨਜ਼ਰਾਂ 'ਚ ਤੂੰ ਬੁਰਾ ਨਾ ਮੈਨੂੰ ਬਣਾਈਂ ਸਤਿਗੁਰ। ਸਤਿਕਾਰ ਕਰਾਂ ਮੈਂ ਸਦਾ ਸਭਨਾਂ ਦਾ, ਸਤਿਕਾਰ ਕਰਾਂ ਮੈਂ ਸਦਾ ਸਭਨਾਂ ਦਾ, ਇਹ ਗੱਲ ਮੈਨੂੰ ਸਮਝਾਈਂ ਸਤਿਗੁਰ। ਤੇਰੀ ਰਜ਼ਾ 'ਚ ਰਹਿ ਕੇ, ਤੇਰੀ ਰਜ਼ਾ 'ਚ ਰਹਿ ਕੇ ਮੈਂ ਸਦਾ ਖੁਸ਼ ਰਹਾਂ, ਇਹ ਗੱਲ ਮੈਨੂੰ ਨਾ ਕਦੇ ਭੁਲਾਈਂ ਮੇਰੇ ਸਤਿਗੁਰ, ਇਹ ਗੱਲ ਮੈਨੂੰ ਨਾ ਕਦੇ ਭੁਲਾਈਂ ਮੇਰੇ ਸਤਿਗੁਰ। ਕਿਉਂਕਿ ਸਾਰੀ ਸੰਗਤ ਨੇ ਵੀ ਆਪਣੀ ਆਪਣੀ ਹਾਜ਼ਰੀ ਨਾਲ ਲਾਉਣੀ ਹੈ। ਅਸੀਂ ਉੱਡਦੇ ਆਸਰੇ ਜੀ, ਅਸੀਂ ਉੱਡਦੇ ਆਸਰੇ, ਅਸੀਂ ਉੱਡਦੇ ਆਸਰੇ, ਅਸੀਂ ਉੱਡਦੇ ਆਸਰੇ, ਅਸੀਂ ਉੱਡਦੇ ਆਸਰੇ ਤੇਰੇ, ਅਸੀਂ ਉੱਡਦੇ ਆਸਰੇ ਤੇਰੇ, ਅਸੀਂ ਉੱਡਦੇ ਆਸਰੇ ਤੇਰੇ, ਉੱਡਦੇ ਆਸਰੇ ਤੇਰੇ, ਅਸੀਂ ਉੱਡਦੇ ਆਸਰੇ ਤੇਰੇ, ਉੱਡਦੇ ਆਸਰੇ ਤੇਰੇ, ਅਸੀਂ ਉੱਡਦੇ ਆਸਰੇ ਤੇਰੇ ਦੀ ਚੜੀ ਖੁਮਾਰੀ,
ਤੇਰੇ ਦੀ ਚੜੀ ਖੁਮਾਰੀ,
ਰੋਸ਼ਨ ਹੋ ਗਈ ਜ਼ਿੰਦਗੀ ਸਾਰੀ,
ਰੋਸ਼ਨ ਹੋ ਗਈ ਜ਼ਿੰਦਗੀ ਸਾਰੀ।
ਨਾਮ ਤੇਰੇ ਦੀ ਚੜੀ ਖੁਮਾਰੀ, ਰੋਸ਼ਨ ਹੋ ਗਈ ਜ਼ਿੰਦਗੀ ਸਾਰੀ। ਸਭ ਮਿਲ ਗਏ ਖੁਸ਼ੀਆਂ ਖੇੜੇ, ਅਸੀਂ ਉੱਡਦੇ ਆਸਰੇ ਅਸੀਂ ਉੱਡਦੇ ਆਸਰੇ ਤੇਰੇ,
ਤੇਰੇ, ਉੱਡਦੇ ਆਸਰੇ ਤੇਰੇ,
ਅਸੀਂ ਉੱਡਦੇ ਆਸਰੇ ਤੇਰੇ,
ਉੱਡਦੇ ਆਸਰੇ ਤੇਰੇ,
ਅਸੀਂ ਉੱਡਦੇ ਆਸਰੇ ਤੇਰੇ,
ਸਾਨੂੰ ਰੱਖ ਚਰਨਾਂ ਦੇ ਨੇੜੇ, ਚਰਨਾਂ ਦੇ ਨੇੜੇ,
ਉੱਡਦੇ ਆਸਰੇ ਤੇਰੇ,
ਸਾਨੂੰ ਰੱਖ ਚਰਨਾਂ ਦੇ ਨੇੜੇ,
ਉੱਡਦੇ ਆਸਰੇ ਤੇਰੇ,
ਸਾਨੂੰ ਰੱਖ ਚਰਨਾਂ ਦੇ ਨੇੜੇ।
ਸੰਗਤ ਬੋਲੇਗੀ ਸਾਰੀ। ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ, ਅਸੀਂ ਉੱਡਦੇ ਆਸਰੇ ਤੇਰੇ। ਓਏ ਸਾਰੀ ਸੰਗਤ ਨੇ ਬੋਲਣਾ, ਅਸੀਂ ਉੱਡਦੇ ਆਸਰੇ ਤੇਰੇ। ਤਾਲੀ ਨਾਲ ਕੇ ਨਾਲ ਰੱਖ ਚਰਨਾਂ ਦੇ ਨੇੜੇ, ਲੈ ਦੇ ਵਿੱਚ, ਹਾਂ ਹਾਂ, ਰੱਖ ਚਰਨਾਂ ਦੇ ਨੇੜੇ, ਹਾਂ, ਰੱਖ ਚਰਨਾਂ ਦੇ ਨੇੜੇ, ਰੱਖ ਚਰਨਾਂ ਦੇ ਨੇੜੇ, ਰੱਖ ਚਰਨਾਂ ਦੇ ਨੇੜੇ, ਹਾਂ, ਰੱਖ ਚਰਨਾਂ ਦੇ ਨੇੜੇ, ਰੱਖ ਚਰਨਾਂ ਦੇ ਨੇੜੇ, ਰੱਖ ਚਰਨਾਂ ਦੇ ਨੇੜੇ, ਰੱਖ ਚਰਨਾਂ ਦੇ ਨੇੜੇ। ਪਿਆਰ ਨਾਲ ਕਹਿ ਕੇ ਵੇਖੋ, ਮਾਲਕ ਸਤਿਗੁਰ ਜਿਹੜਾ ਉਹ ਚਰਨਾਂ ਦੇ ਨਾਲ ਜੋੜੇਗਾ। ਇਹ ਦਿਲੋਂ ਕਹਿ ਕੇ ਵੇਖੋ, ਦਿਲੋਂ।
ਮੇਰੀ ਹੈਸੀਅਤ ਬਣਾਤੀ, ਮੈਂ ਕੱਖ ਨਹੀਂ, ਬਸ ਸ਼ਬਦ ਹੀ ਗਾਏ ਆ, ਇੱਥੋਂ ਗਾਏ, ਬਸ ਇੱਥੋਂ ਗਾਏ ਆ। ਰੱਖ ਚਰਨਾਂ ਦੇ ਨੇੜੇ। ਮੇਰਾ ਤਾਂ ਕਾਰੋਬਾਰ ਬੜਾ ਵਧੀਆ ਚੱਲਣ ਡਿਆ ਸੀ ਸੈਡ ਰੋਮਾਂਟਿਕ ਗੀਤ ਗਾ ਕੇ। ਇੱਕ ਸੈਡ ਗੀਤ ਗਾਉਂਦਾ ਸੀ, 5 ਲੱਖ ਰੁਪਇਆ ਮਿਲ ਜਾਂਦਾ ਸੀ ਮੈਨੂੰ। ਮੈਨੂੰ ਦੂਜਾ ਤੀਜਾ ਕੰਮ ਕਰਨ ਦੀ ਲੋੜ ਨਹੀਂ ਸੀ। ਪਰ ਜੇ ਅੱਜ 25 ਸਾਲ ਹੋ ਗਏ ਨਾ, ਰੱਖ ਚਰਨਾਂ ਦੇ ਨੇੜੇ। ਹੋ ਸਕਦਾ ਫਿਰ 2-4 ਸਾਲ, 5 ਸਾਲ ਗਾ ਕੇ ਤੇ ਕੰਠ ਕਲੇਰ ਲੱਭਣਾ ਹੀ ਨਹੀਂ ਸੀ ਕਿੱਥੇ ਗਿਆ। ਰੱਖ ਚਰਨਾਂ ਦੇ ਨੇੜੇ। ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ।
ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ।
ਬਈ ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ।
ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ।
ਓ ਮੇਰੇ ਸਤਿਗੁਰ ਦੀ ਸਭ ਤੋਂ ਉੱਚੀ ਥਾਂ।
ਮੇਰੇ ਸਤਿਗੁਰ ਦੀ ਸਭ ਤੋਂ ਉੱਚੀ ਥਾਂ।
ਓ ਮੇਰੇ ਸਤਿਗੁਰ ਦੀ
ਸਭ ਤੋਂ ਉੱਚੀ ਥਾਂ।
ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ।
ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ।
ਬਈ ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ।
ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ।
ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ।
ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ।
ਓ ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ। ਜੰਗਲਾਂ ਦੇ ਵਿੱਚ ਕਾਂ ਬੋਲਦੇ ਬਾਕੀ ਬੋਲਣ ਮੋਰ।
ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਕੀ ਬੋਲਣ ਮੋਰ।
ਬਈ ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਕੀ ਬੋਲਣ ਮੋਰ।
ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਕੀ ਬੋਲਣ ਮੋਰ।
ਉਹ ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ।
ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ।
ਉਹ ਮੇਰੇ ਸਤਿਗੁਰ ਦੀ
ਕਿੰਨੀ ਸੋਹਣੀ ਤੋਰ।
ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ।
ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ।
ਬਈ ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ।
ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ।
ਉਹ ਚੇਤੇ ਗੁਰੂ ਕਰੋ, ਦਿਨ ਦਿਨ ਮੁਕਤੀ ਪਾਣੀ।
ਚੇਤੇ ਗੁਰੂ ਕਰੋ, ਦਿਨ ਦਿਨ ਮੁਕਤੀ ਪਾਣੀ।
ਉਹ ਚੇਤੇ ਰਾਮ ਕਰੋ,
ਦਿਨ ਦਿਨ ਮੁਕਤੀ ਪਾਣੀ।
ਜਿਹੜੇ ਸੰਤ ਮਹਾਤਮਾ ਹੁੰਦੇ, ਜਿਨ੍ਹਾਂ ਨੇ ਮਾਲਕ ਨੂੰ ਪਾ ਲਿਆ, ਉਹਨੂੰ ਜਾਣ ਲਿਆ, ਉਹਨਾਂ ਕੋਲ ਸੰਤੁਸ਼ਟੀ ਹੁੰਦੀ ਹੈ। ਕੋਈ ਨਹੀਂ, ਸਬਰ ਹੁੰਦਾ, ਸੰਤੋਖ ਹੁੰਦਾ। ਉਹ ਮਾਲਕ ਦੀ ਦ੍ਰਿਸ਼ਟੀ ਹੋਵੇ, ਗੁਰੂ ਦੀ ਦ੍ਰਿਸ਼ਟੀ ਹੋਵੇ, ਤੇ ਜਿੰਨਾ ਮਰਜ਼ੀ ਬੰਦਾ ਕੁੜੱਤਣ ਦਾ ਭਰਿਆ ਕੌੜਾ ਆ, ਉਹ ਮਿੱਠਾ ਹੋ ਜਾਂਦਾ। ਫਿਰ ਤੁੰਮੇ ਨੂੰ ਵੀ ਜਿਹੜੇ ਹਕੀਮ ਹੈ, ਵੈਦ ਨਾ, ਉਹਨੂੰ ਗਿਣਤੀ ਮਿਣਤੀ ਚ ਲਿਆਉਂਦੇ ਆ, ਉਹ ਬਹੁਤ ਕੰਮ ਆਉਂਦਾ। ਇਸ ਕਰਕੇ ਜਿਹੜਾ ਬੰਦਾ ਵੀ ਉਹ ਕੌੜੇ ਤੁੰਮੇ ਵਰਗਾ ਹੀ ਆ। ਉਹ ਸਤਿਗੁਰ ਦੀ ਦ੍ਰਿਸ਼ਟੀ ਨਾਲ ਹੀ, ਉਹਦੀ ਦਇਆ ਨਾਲ ਹੀ ਮਿੱਠਾ ਕੌੜਿਆ ਤੋਂ। ਹਾਂ, ਤੂੰ ਅੰਮ੍ਰਿਤ ਬਣ ਜਾਏਗਾ ਕੌੜਿਆ ਤੁੰਮਿਆ। ਥੋੜੀ ਹੋਰ ਇੱਕੋ ਦੇ ਯਾਰ, ਖਾਲੀ ਨਾ ਰੱਖੇ। ਕੌੜਿਆ ਤੁੰਮਿਆ, ਇਹ ਤੂੰ ਘਟਿਆ ਘਟ ਨਾ ਜਾ, ਇਹ ਨਹੀਂ ਰੱਖੇ। ਬੱਚੇ ਕੀ ਜਾਨ ਲੇਗਾ ਕਿਆ? ਤੂੰ ਅੰਮ੍ਰਿਤ, ਤੂੰ ਅੰਮ੍ਰਿਤ, ਤੂੰ ਅੰਮ੍ਰਿਤ,
ਤੂੰ ਅੰਮ੍ਰਿਤ,
ਤੂੰ ਅੰਮ੍ਰਿਤ, ਤੂੰ ਅੰਮ੍ਰਿਤ, ਤੂੰ ਅੰਮ੍ਰਿਤ ਬਣ ਜਾਏਗਾ
ਕੌੜਿਆ ਤੁੰਮਿਆ, ਕੌੜਿਆ ਤੁੰਮਿਆ। ਤੂੰ ਅੰਮ੍ਰਿਤ ਬਣ ਜਾਏਗਾ, ਕੌੜਿਆ ਤੁੰਮਿਆ, ਕੌੜਿਆ ਤੁੰਮਿਆ।
ਤੂੰ ਅੰਮ੍ਰਿਤ ਬਣ ਜਾਏਗਾ
ਕੌੜਿਆ ਤੁੰਮਿਆ, ਕੌੜਿਆ ਤੁੰਮਿਆ।
ਉਹ ਪਿਆਰ ਚ ਖੋ ਜਾਏਗਾ, ਪਿਆਰ ਚ ਖੋ ਜਾਏਗਾ, ਕੌੜਿਆ ਤੁਮਿਆ, ਕੌੜਿਆ ਤੁਮਿਆ,
ਤੂੰ ਅੰਮ੍ਰਿਤ ਬਣ ਜਾਏਗਾ, ਕੌੜਿਆ ਤੁਮਿਆ, ਕੌੜਿਆ ਤੁਮਿਆ,
ਤੂੰ ਅੰਮ੍ਰਿਤ ਬਣ ਜਾਏਗਾ,
ਕੌੜਿਆ ਤੁਮਿਆ,
ਕੌੜਿਆ ਤੁਮਿਆ। ਸਤਿਗੁਰ ਕਿਰਪਾ ਦ੍ਰਿਸ਼ਟੀ ਕਰ ਦਊ,
ਸਤਿਗੁਰ ਕਿਰਪਾ ਦ੍ਰਿਸ਼ਟੀ ਕਰ ਦਊ,
ਤੇਰੀ ਸਭ ਕੁੜੱਤਣ ਮਰ ਜਾਊ,
ਤੇਰੀ ਸਭ ਕੁੜੱਤਣ ਮਰ ਜਾਊ।
ਸਤਿਗੁਰ ਕਿਰਪਾ
ਦ੍ਰਿਸ਼ਟੀ ਕਰ ਦਊ, ਕੁੜੱਤਣ ਮਰ ਜਾਊ।
ਤੇਰੀ ਸਭ ਜਾ ਕੇ ਸ਼ਰਨ ਖਲੋ ਜਾਏਗਾ, ਸ਼ਰਨ ਖਲੋ ਜਾਏਗਾ,
ਕੌੜਿਆ ਤੁਮਿਆ, ਕੌੜਿਆ ਤੁਮਿਆ, ਤੂੰ ਅੰਮ੍ਰਿਤ ਬਣ ਜਾਏਗਾ, ਕੌੜਿਆ ਤੁਮਿਆ, ਕੌੜਿਆ ਤੁਮਿਆ,
ਤੂੰ ਅੰਮ੍ਰਿਤ ਬਣ ਜਾਏਗਾ,
ਕੌੜਿਆ ਤੁਮਿਆ, ਕੌੜਿਆ
ਤੁਮਿਆ।